ਸੁਰਿੰਦਰ ਬੱਬਰ।
ਕੀ ਗੱਲਬਾਤ ਹੋਈ?
ਰਾਤੀ ਮੇਰਾ ਬੇਟਾ ਸੁੱਤਾ ਹੋਇਆ ਸੀ ਘਰ। ਇਹ ਮੇਰੇ ਦੋ ਅਹ ਬੇਟੇ ਦਾ ਦੋਸਤ ਕੋਈ ਲੜ ਪਿਆ ਹੋਣਾ ਕਿਤੇ, ਤੇ ਉਹਨੂੰ ਰਾਤੀ ਫੋਨ ਆਇਆ ਕੋਈ ਪੌਣੇ ਕੁ ਦੋ ਵਜੇ ਕਿ ਮੇਰੇ ਘਰ ਆ ਤੂੰ। ਉਹ ਉਹਦੇ ਘਰ ਗਿਆ ਤੇ ਮੁੜ ਕੇ ਉਸ ਉਸ ਤਿੰਨ ਯੁਵਕਾਂ ਨੇ ਉਹਨੂੰ ਜ਼ਿਆਦਾ ਕੁੱਟਿਆ। ਉਹਨੂੰ ਇੰਨਾ ਕੁੱਟਿਆ ਕਿ ਉਹਦੇ ਅਹ, ਪਸਲੀਆਂ, ਨੱਕ ਇੱਥੋਂ ਪਿੱਛੇ ਮਾਰਿਆ ਉਹਨੂੰ ਜ਼ਿਆਦਾ।
ਕਿੱਥੇ ਦੀ ਘਟਨਾ ਹੈ, ਕਿਹੜੀ ਜਗ੍ਹਾ ਦੀ?
ਇਹ ਬਸਤੀ ਸ਼ੇਖ ਕੋਟ ਬਾਜ਼ਾਰ ਦੀ ਘਟਨਾ ਹੈ।
ਤੇ ਜਿਹੜੇ ਮੁੰਡੇ ਨੇ ਬੁਲਾਇਆ ਸੀ ਉਹ ਕੌਣ ਸੀ, ਉਹ ਕਿੱਥੇ ਰਹਿਣ ਵਾਲਾ ਸੀ?
ਉਹ ਵੀ ਉੱਥੇ ਦਾ ਹੀ ਰਹਿਣ ਵਾਲਾ ਹੈ।
ਤੁਸੀਂ ਵੀ ਉੱਥੇ ਰਹਿਣ ਵਾਲੇ ਹੋ?
ਹਾਂਜੀ, ਮੈਂ ਵੀ ਉੱਥੇ ਰਹਿਣ।
ਕਿੰਨੀ ਕਿੰਨੀ ਦੂਰ ਤੇ ਡਿਸਟੈਂਸ ਤੇ ਘਰ ਆ ਤੁਹਾਡਾ?
ਇਹ ਹੋਣਾ ਪੰਜ ਸੌ ਮੀਟਰ ਦੇ, ਅਹ ਪੰਜ ਸੌ ਹਜ਼ਾਰ ਮੀਟਰ ਦੇ।
ਤੇ ਤੁਹਾਡੇ ਮੁੰਡੇ ਦੀ ਵੀ ਕੋਈ ਦੁਸ਼ਮਣੀ ਸੀ ਉਹ ਦੋਸਤਾਂ ਨਾਲ?
ਨਾ ਨਾ, ਕੋਈ ਦੁਸ਼ਮਣੀ ਨਹੀਂ ਸੀ।
ਕੁੱਟਿਆ ਗਿਆ ਤੁਹਾਡੇ ਮੁੰਡੇ?
ਫਿਰ ਕਿਉਂ ਉਹਨਾਂ ਨੇ ਉਹਨੂੰ ਕਿਉਂ ਮਾਰਿਆ?
ਉਹ ਯਾਰੀ ਦੋਸਤੀ ਪਿੱਛੇ ਘਰੋਂ ਬੁਲਾਇਆ ਉਹਨੇ।
ਕਿਹੜਾ ਦੋਸਤ, ਕੌਣ ਹੀ, ਨਾਮ ਕੀ ਉਹਦਾ ਜਿਹੜਾ ਬੁਲਾ ਕੇ ਲੈ ਗਿਆ?
ਸੁੱਤਾ। ਰਿਸ਼ੂ ਨਾਂ ਸੀ ਮੁੰਡੇ ਦਾ। ਉਹ ਉਹਨੇ ਫੋਨ ਕੀਤਾ ਮੇਰੇ ਮੁੰਡੇ ਨੂੰ ਕਿ ਤੇ ਮੇਰੇ ਘਰ ਆ ਤੂੰ ਤੇ ਆਪਾਂ ਫੈਸਲਾ ਪਤਾ ਨਹੀਂ ਕੀ ਕਰਨਾ ਹੈ।
ਅੱਛਾ ਜੀ।
ਉਹ ਜਦੋਂ ਘਰ ਉਹਦੇ ਪਹੁੰਚਿਆ ਨਹੀਂ, ਉਹ ਤਿੰਨ ਮੁੰਡੇ ਜਿਹੜੇ ਉਹਦੇ ਘਰ ਵਾਰਦਾਤ ਕਰਦੇ ਪਏ ਸੀ, ਉਲਟਾ ਉਹਨੂੰ ਮੇਰੇ ਮੁੰਡੇ ਨੂੰ ਕੁੱਟਤਾ ਉਹਨਾਂ ਨੇ।
ਫੈਸਲਾ ਰਾਤੀ ਥੋੜੀ ਹੁੰਦਾ, ਸਵੇਰੇ ਥੋੜੀ ਹੁੰਦਾ।
ਮੈਂ ਮੈਂ ਮੈਨੂੰ ਇਹੀ ਤੇ ਗੱਲ ਹੈ, ਉਹ ਵੈਸੇ ਹੀ ਮੁੰਡਾ ਯਾਰੀ ਦੋਸਤੀ ਪਿੱਛੇ ਚਲਾ ਗਿਆ, ਯਾਰੀ ਦੋਸਤੀ ਪਿੱਛੇ ਮੁੰਡਾ ਚਲਾ ਗਿਆ। ਹੁਣ ਯਾਰੀ ਦੋਸਤੀ ਦੇਖੇ ਕਿ ਅਹ, ਕੀ ਦੇਖੇ, ਉਹ ਯਾਰੀ ਦੋਸਤੀ ਪਿੱਛੇ ਉਹਨੇ ਚ- ਚੱਕ ਲਿਆ ਕਦਮ ਕਿ ਮੈਂ ਮੇਰਾ ਦੋਸਤ ਬੁਲਾਣ ਡਿਆ।
ਤੁਹਾਡੇ ਮੁੰਡੇ ਦੇ ਲੱਗੇ ਕਿ ਉਹਦੇ ਯਾਰ ਦੋਸਤ ਦੇ ਵੀ ਲੱਗੇ ਜਿਹੜਾ?
ਉਹਦੇ ਲੱਗੀਆਂ ਸੱਟਾਂ, ਪਰ ਮੇਰੇ ਮੁੰਡੇ ਦੇ ਗੁੱਜੀਆਂ ਲੱਗੀਆਂ।
ਕੀ ਕੀ ਮਾਰਿਆ ਕੀ ਤੁਹਾਡੇ ਬੇਟੇ ਤੇ?
ਇੱਕ ਉਹ ਦਾਤ ਮਾਰੀ ਪੁੱਠੀ ਉਹਨਾਂ ਨੇ ਸਿਰ ਤੇ, ਉਹਦੀ ਹੱਡੀ, ਰੀੜ੍ਹ ਦੀ ਹੱਡੀ, ਅਹ ਪਿੱਛੋਂ ਹੱਡੀ ਟੁੱਟ ਗਈ ਏ ਤੇ ਗੁੱਜੇ ਘਸੁੰਨ ਮਾਰੇ ਉਹਦੇ। ਉਹ ਆਈਸੀਯੂ ਚ, ਆਈਸੀਯੂ ਚ।
ਹਾਲਾਤ ਕੀ ਆ ਹੁਣ ਮੁੰਡੇ ਦੇ? ਹਾਲਾਤ ਕੀ ਹੈ?
ਹਾਲਾਤ ਹੈ ਕਿ ਉਹ ਕਹਿੰਦੇ ਤਿੰਨ ਦਿਨ ਚ ਆਪਾਂ ਨਹੀਂ ਛੱਡ ਸਕਦੇ ਉਹਨੂੰ ਜੀ।
ਅੱਛਾ, ਹੋਸ਼ ਵਗੈਰਾ ਹੈਗੀ ਕਿ ਨਹੀਂ ਹੈਗੀ?
ਹੋਸ਼ ਆਂਦੀ ਹੈ ਫੇਰ ਸੋ ਜਾਂਦਾ, ਆਂਦੀ ਫੇਰ ਸੋ ਜਾਂਦਾ।
ਪੁਲਿਸ ਕੰਪਲੀਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਪੰਜ ਨੰਬਰ ਥਾਣੇ।
ਤੇ ਉਹ ਕੀ ਕਹਿੰਦੇ?
ਉਹ ਕਹਿੰਦੇ ਆਪਾਂ ਫੜਦੇ ਆ, ਉਹਨਾਂ ਨੇ ਕੀਤੀ ਹੈ ਕਾਰਵਾਈ। ਪ- ਤਿੰਨ ਮੁੰਡੇ ਸੀ।
ਟੋਟਲ ਕਿੰਨੇ ਮੁੰਡੇ ਸੀ, ਕਿੰਨੇ ਜਣੇ ਨਾ- ਨਾਮ ਕੀ ਲਿਖਾਏ ਉਹਨਾਂ ਦੇ ਤੁਸੀਂ?
ਨਾਮ ਗੋਪੂ, ਵਿਸ਼ਨੂੰ, ਗੇਲੂ।
ਉੱਥੇ ਹੀ ਰਹਿੰਦੇ ਆ ਤਿੰਨੇ ਮੁੰਡੇ?
ਉੱਥੇ ਕਿਤੇ ਉਰੇ ਪਰੇ ਰਹਿੰਦੇ ਨੇ, ਆਪਾਂ ਨੂੰ ਨਹੀਂ ਪਤਾ ਮੈਨੂੰ ਨਾ।
ਪੁਲਿਸ ਨੂੰ ਪੁਲਿਸ ਨੂੰ ਕਦੋਂ ਦੱਸਿਆ ਤੁਸੀਂ ਸਾਰੀ ਗੱਲ?
ਸਵੇਰੇ ਛੇ ਵਜੇ ਆਈ ਪੁਲਿਸ, ਇੱਥੇ ਆਈ ਪੁਲਿਸ।
ਘਰੇ ਆਈ ਕਿ ਇੱਥੇ ਆਈ?
ਤੇ ਕੋਈ ਘਟਨਾ ਸੀਸੀਟੀਵੀ ਕੈਮਰੇ ਦੀ ਘ- ਆਇਆ ਕੋਈ?
ਉਹ ਸੀਸੀ ਕੈਮਰਾ ਮੈਂ ਤੁਹਾਨੂੰ ਭੇਜੀ ਫੋਟੋ।